ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Aam Aadmi Party ਦੇ MLA raman arora ਦੇ ਉੱਤੇ ਵੱਡੀ ਕਾਰਵਾਈ ਹੋਈ ਹੈ। ਦਰਅਸਲ ਵਿਜੀਲੈਂਸ ਨੇ ਉਹਨਾਂ ਦੇ ਘਰ ਤੇ ਰੇਡ ਕੀਤੀ ਹੈ ਤੇ ਗ੍ਰਿਫਤਾਰੀ ਉਹਨਾਂ ਦੀ ਹੋਈ ਹੈ। ਹਾਲਾਂਕਿ ਕਿਉਂ ਇਹ ਗ੍ਰਿਫਤਾਰੀ ਹੋਈ ਹੈ, ਇਸ ਬਾਬਤ ਜਾਣਕਾਰੀ ਲੈਣੇ ਆ ਮੇਰੇ ਸਹਿਯੋਗੀ ਪੱਤਰਕਾਰ ਸੁਖਵਿੰਦਰ ਸਿੰਘ ਸਿੱਧੂ ਤੋਂ। ਸਿੱਧੂ ਸਾਹਿਬ, ਇਹ ਜਿਹੜੀ ਕਾਰਵਾਈ ਹੋਈ ਹੈ ਕਿਉਂ ਹੋਈ ਹੈ, ਇਸ ਬਾਰੇ ਕੋਈ ਜਾਣਕਾਰੀ?
ਦੇਖੋ, ਇਹ raman arora ਦੀ ਜਿਹੜੀ ਰੇਡ ਹੋਣ ਦੀ ਜਿਹੜੀ ਖਬਰ ਸਾਹਮਣੇ ਆਈ ਹੈ, ਔਰ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਇਹ ਦੱਸ ਦਵਾਂ ਕਿ ਵਿਜੀਲੈਂਸ ਨੇ ਹਾਲਾਂਕਿ ਅਧਿਕਾਰਕ ਪੁਸ਼ਟੀ ਗ੍ਰਿਫਤਾਰੀ ਦੀ ਨਹੀਂ ਕੀਤੀ, ਪਰ ਜਿਹੜੇ Aam Aadmi Party ਦੇ ਹੀ ਸੀਨੀਅਰ ਆਗੂ ਤੇ ਸੀਨੀਅਰ ਜਿਹੜੇ ਬੁਲਾਰੇ ਜਿਹੜੇ ਹੈਗੇ ਆ ਸਨੀ ਆਹਲੂਵਾਲੀਆ, ਉਹਨਾਂ ਨੇ ਇਹ ਚੀਜ਼ ਕਨਫਰਮ ਕੀਤੀ ਹੈ ਕਿ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਚੁੱਕੀ ਹੈ raman arora ਦੀ।
ਜੀ। ਹੂੰ ਜੀ।
ਤਾਂ ਕੁਝ ਦਿਨ ਪਹਿਲਾਂ ਇੱਕ ਮਸਲਾ ਜਿਹੜਾ ਸਾਹਮਣੇ ਆਇਆ ਸੀਗਾ, ਨਗਰ ਨਿਗਮ ਦੇ ਇੱਕ ATP ਜਿਹੜੇ ਹੈ ਉਹ ਫੜੇ ਗਏ ਸੀ sukhdev vashist, ਉਹਨਾਂ ਦੀ ਵਿਜੀਲੈਂਸ ਨੇ ਗ੍ਰਿਫਤਾਰੀ ਕੀਤੀ ਸੀ। ਔਰ ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਇਹ ਜਾਣਕਾਰੀ ਜਿਹੜੀ ਆ ਦਿੱਤੀ ਸੀਗੀ ਕਿ ਉਸ sukhdev vashist ATP ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਕਈ ਲੋਕ ਜਿਹੜੇ ਇਹਦੇ ਵਿੱਚ ਫਸਣਗੇ Aam Aadmi Party ਦੇ, ਔਰ ਹੋ ਸਕਦਾ ਕਿ ਉਹਦੇ ਵਿੱਚ ਕੁਝ MLA ਤੇ ਮੰਤਰੀ ਵੀ ਹੋ ਸਕਦੇ ਆ, ਔਰ ਆਪਾਂ ਉਸ ਦਿਨ ਇਹ ਜਾਣਕਾਰੀ ਦਿੱਤੀ ਸੀਗੀ।
ਜੀ।
ਤਾਂ ਉਸੇ ਤਰੀਕੇ ਦੇ ਨਾਲ ਹੁਣ ਜਿਹੜੀ ਇਹ ਗੱਲ ਸਾਹਮਣੇ ਆਈ ਸੀਗੀ ਕਿ raman arora ਜਿਹੜਾ MLA ਸੀਗਾ, ਉਹ ਕਹਿੰਦੇ ਆ ਕਿ ਪੁੱਛਗਿੱਛ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ ਹੈ, ਕਿਉਂਕਿ ਹਲੇ ਵੀ ਜਿਹੜਾ sukhdev vashist ਹੈ ਉਹ ਵਿਜੀਲੈਂਸ ਦੇ ਕੋਲ ਰਿਮਾਂਡ ਤੇ ਹੀ ਹੈ, ਔਰ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ raman arora ਇਹ ATP sukhdev vashist ਦੇ ਨਾਲ ਮਿਲ ਕੇ ਲੋਕਾਂ ਨੂੰ ਜਿਹੜੇ ਝੂਠੇ ਨੋਟਿਸ ਦੇ ਦਿੰਦੇ ਸੀਗੇ, ਜਿਹੜੀਆਂ ਉੱਥੇ ਬਿਲਡਿੰਗਾਂ ਵਗੈਰਾ ਬਣਦੀਆਂ ਸੀ ਉਹਨਾਂ ਨੂੰ ਆਪਣੇ ਤੌਰ ਤੇ ਹੀ sukhdev vashist ਜਿਹੜਾ ਉਹ ਸੀਲ ਕਰਵਾ ਦਿੰਦਾ ਸੀ।
ਹੂੰ
ਉਸ ਤੋਂ ਬਾਅਦ ਜਿਹੜੇ ਲੋਕ ਸੀਗੇ ਉਹ ਭਗਦੜ ਦੇ ਵਿੱਚ ਉਸ ਪੂਰੇ ਮਸਲੇ ਨੂੰ, ਆਪਣੀ ਸੀਲ ਹੋਈ ਬਿਲਡਿੰਗ ਨੂੰ ਖੁਲਵਾਉਣ ਦੇ ਲਈ, ਉਸ ਮਸਲੇ ਨੂੰ ਸੁਲਝਾਉਣ ਦੇ ਲਈ ਉਹ ਭੱਜਦੇ ਸੀ MLA ਦੇ ਕੋਲੇ।
ਜੀ।
ਕਹਿੰਦੇ ਆ ਕਿ MLA ਫਿਰ ਜਾ ਕੇ ਉਹਨੂੰ ਫੋਨ ਕਰ ਦਿੰਦਾ ਸੀ ਵਸ਼ਿਸ਼ਟ ਨੂੰ, ਔਰ ਆਪੇ ਹੀ ਦੋਨੇ ਜਣੇ ਜਿਹੜੇ ਆ ਉਹ ਮਾਮਲਾ ਰਫਾ ਦਫਾ ਪੈਸੇ ਲੈ ਕੇ ਕਰ ਦਿੰਦੇ ਸੀ।
ਹੂੰ
ਯਾਨੀ MLA ਦੀ ਸ਼ਹਿ ਦੇ ਉੱਪਰ ਹੀ ਜਿਹੜਾ sukhdev vashist ATP ਸੀਗਾ ਉਹ ਪਹਿਲਾਂ ਲੋਕਾਂ ਦੀਆਂ ਬਿਲਡਿੰਗਾਂ ਸੀਲ ਕਰ ਦਿੰਦਾ ਸੀ, ਫਿਰ ਲੋਕ MLA ਕੋਲੇ ਜਾਂਦੇ ਸੀ ਤੇ ਮਾਮਲਾ ਜਿਹੜਾ ਰਫਾ ਦਫਾ ਬਾਹਰੋਂ ਬਾਹਰ ਜਿਹੜਾ ਕਰਕੇ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਖੋਲ ਦਿੰਦੇ ਸੀਗੇ। ਤਾਂ ਇਹ ਜਿਹੜੀ ਗੱਲ ਫਿਲਹਾਲ ਦੀ ਘੜੀ ਜਿਹੜੀ ਆ ਸਾਹਮਣੇ ਆਈ ਹੈ, ਔਰ ਸਭ ਤੋਂ ਪਹਿਲਾਂ ਵੱਡਾ ਐਕਸ਼ਨ ਜਿਹੜਾ MLA ਤੇ ਇਹੀ ਹੋਇਆ ਸੀਗਾ ਕਿ ਉਹਨੂੰ ਜਿਹੜਾ ਹੈਗਾ ਉਹਦੀ ਸਿਕਿਉਰਿਟੀ ਜਿਹੜੀ ਆ ਵਾਪਸ ਲੈ ਲਈ ਗਈ ਸੀਗੀ।
ਜੀ। ਹੂੰ
ਜਿੱਦਣ ਤੋਂ ਸਿਕਿਉਰਿਟੀ ਵਾਪਸ ਲਈ ਸੀ ਔਰ ਉਸੇ ਦਿਨ ਤੋਂ ਹੀ ਜਿਹੜਾ ਉਹਨਾਂ ਤੋਂ ਪਤਾ ਲੱਗ ਰਿਹਾ ਸੀਗਾ ਕਿ ਇਹਦੇ ਤੇ ਕੋਈ ਨਾ ਕੋਈ ਐਕਸ਼ਨ ਜਿਹੜਾ ਹੋਊਗਾ।
ਜੀ।
ਔਰ ਮੈਂ ਇਹ ਵੀ ਦੱਸ ਦਵਾਂ ਕਿ ਮੈਂ ਸ਼ੀਤਲ ਅੰਗੁਰਾਲ ਦੇ ਕੋਲ ਇੱਕ ਵਾਰ ਬੈਠਾ ਸੀ, ਤਾਂ ਉਹਨਾਂ ਦੀ ਇੰਟਰਵਿਊ ਜਦੋਂ ਕਰਨ ਗਏ ਤਾਂ ਉਹਨਾਂ ਦੇ ਕੋਲ raman arora ਦੇ ਖਿਲਾਫ ਹੋਰ ਵੀ ਬਹੁਤ ਸਾਰੀਆਂ ਆਡੀਓ ਹੈਗੀਆਂ ਨੇ ਪੈਸੇ ਦੇ ਲੈਣ ਦੇਣ ਦੀਆਂ, ਔਰ ਉਸ ਵਿੱਚ Bhagwant Maan ਦੇ ਪਰਿਵਾਰ ਦਾ ਵੀ ਜਿਹੜਾ ਉਹ ਜ਼ਿਕਰ ਕੀਤਾ ਜਾ ਰਿਹਾ ਹੈਗਾ ਉਹਨਾਂ ਆਡੀਓ ਦੇ ਵਿੱਚ ਕਿ ਫਲਾਣੇ ਫਲਾਣੇ ਨੇ ਪੈਸੇ ਜਿਹੜੇ ਇੰਨੇ ਮੰਗਵਾਏ ਆ, ਇੰਨਾ ਹੋਇਆ, ਇੰਨਾ ਹੋਇਆ।
ਹੂੰ ਜੀ। ਹੂੰ
ਤਾਂ ਉਹ ਜਿਹੜੀਆਂ ਗੱਲਾਂ ਵੀ ਸਾਹਮਣੇ ਆਈਆਂ, ਜਿਹੜੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਤਹਿਤ ਵਿਜੀਲੈਂਸ ਦੀ ਇਹ ਰੇਡ ਹੋਈ ਹੈ, ਔਰ ਰੇਡ ਹੋਣ ਤੋਂ ਬਾਅਦ ਹੁਣ ਜਿਹੜੀ ਹੈ ਕਿ ਗ੍ਰਿਫਤਾਰੀ ਦੀ ਜਿਹੜੀ ਗੱਲ Aam Aadmi Party ਦੇ ਹੀ ਜਿਹੜੇ ਸੀਨੀਅਰ ਆਗੂ ਨੇ ਸਨੀ ਆਹਲੂਵਾਲੀਆ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ।
ਜੀ।
ਹਾਲਾਂਕਿ ਵਿਜੀਲੈਂਸ ਨੇ ਹਾਲਾਂ ਤੱਕ ਅਧਿਕਾਰਕ ਪੁਸ਼ਟੀ ਜਿਹੜੀ ਆ ਗ੍ਰਿਫਤਾਰੀ ਦੀ ਤਾਂ ਨਹੀਂ ਕੀਤੀ ਹੈ, ਪਰ ਵਿਜੀਲੈਂਸ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਆ ਉਹ ਜ਼ਰੂਰ ਹੈਗੀ ਹੈ।
ਹੂੰ
ਪਰ ਫਿਲਹਾਲ ਦੀ ਘੜੀ ਜੇ ਤੁਹਾਨੂੰ ਦੱਸ ਦਵਾਂ ਤਾਂ Aam Aadmi Party ਦੇ ਸੀਨੀਅਰ ਆਗੂ ਸੰਨੀ ਆਹਲੂਵਾਲੀਆ ਨੇ ਇਸ ਗ੍ਰਿਫਤਾਰੀ ਦੀ ਖਬਰ ਜਿਹੜੀ ਆ ਮੀਡੀਆ ਨੂੰ ਦਿੱਤੀ ਹੈ ਕਿ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹ ਗੱਲ ਪੱਕੀ ਹੈ ਕਿ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਤਹਿਤ ਜਿਹੜੀ ਹੈ ਇਹਦੀ ਗ੍ਰਿਫਤਾਰੀ ਹੋਈ ਹੈਗੀ ਆ।
ਜੀ। ਹੂੰ
ਔਰ ਮੈਨੂੰ ਲੱਗਦਾ ਕਿ ਇਹ ਗ੍ਰਿਫਤਾਰੀਆਂ ਦਾ ਸਿਲਸਿਲਾ ਜਿਹੜਾ ਇੱਥੇ ਨਹੀਂ ਰੁਕਣਾ, ਮੈਨੂੰ ਲੱਗਦਾ ਹੈ ਕਿ ਇਹ ਗ੍ਰਿਫਤਾਰੀਆਂ ਦਾ ਸਿਲਸਿਲਾ ਹਲੇ ਹੋਰ ਚੱਲੇਗਾ, ਕਿਉਂਕਿ ਜੇ ਇਸ ਤਰੀਕੇ ਦੇ ਨਾਲ MLA ਫਸਿਆ ਤੇ ਜੇ ਕੋਈ ਬੰਦਾ ਫਸਿਆ ਅਫਸਰ, ਤਾਂ ਕਹਿੰਦੇ ਆ ਕਿ ਇੱਕ ਮੰਤਰੀ ਨੂੰ ਵੀ ਜਿਹੜਾ ਫਸਾਇਆ ਜਾ ਸਕਦਾ।
ਜੀ। ਹੂੰ
ਉਹ ਥੋੜੀ ਦੇਰ ਉਹਦੇ ਬਾਰੇ ਜ਼ਿਕਰ ਜਿਹੜਾ ਆਪਾਂ ਇੱਕ ਪ੍ਰੋਗਰਾਮ ਦੇ ਰਾਹੀਂ ਜਿਹੜਾ ਉਹ ਕਰਾਂਗੇ ਕਿ ਕਿਹੜਾ ਉਹ ਮੰਤਰੀ ਹੋ ਸਕਦਾ ਤੇ ਕਿਵੇਂ, ਤਾਂ ਉਹ ਜਿਹੜਾ ਉਹ ਮੰਤਰੀ ਤੇ ਵੀ ਕਾਰਵਾਈ ਜਿਹੜੀ ਆ ਹੋ ਸਕਦੀ ਹੈ। ਹਾਲਾਂਕਿ ਉਸ ਮੰਤਰੀ ਨੂੰ ਬਚਾਇਆ ਜਾਂਦਾ ਜਾਂ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਗੱਲਬਾਤ ਦੇ ਦੇਖਣ ਵਾਲੀ ਹੈ, ਨੈਕਸਟ ਪ੍ਰੋਗਰਾਮ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਪਰ ਇਹ ਗੱਲ ਪੱਕੀ ਹੈ ਕਿ ਇਹ ਗ੍ਰਿਫਤਾਰੀ ਦਾ ਸਿਲਸਿਲਾ ਜਿਹੜਾ ਉਹ ਇੱਥੇ ਹੀ ਰੁਕਣ ਵਾਲਾ ਹੈ ਨਹੀਂ।
ਜੀ ਜੀ ਜੀ। ਹੂੰ ਜੀ।
ਔਰ ਇਹ ਕਾਰਵਾਈ ਜਿਹੜੀ ਆ ਹੋਈ ਆ, Bhagwant Maan ਸਰਕਾਰ ਆਪਣੇ ਆਪ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਹੈਗੀ ਆ ਕਿ ਅਸੀਂ ਬਿਲਕੁਲ ਵੀ ਜਿਹੜਾ ਉਹ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਾਲੇ ਬੰਦਿਆਂ ਨੂੰ ਆਪਣੀ ਪਾਰਟੀ 'ਚ ਨਹੀਂ ਰੱਖਾਂਗੇ, ਜਾਂ ਕਹਿ ਲਓ ਕਿ ਭ੍ਰਿਸ਼ਟਾਚਾਰ ਦੇ ਮਸਲੇ 'ਚ ਜ਼ੀਰੋ ਟੋਲਰੈਂਸ ਜਿਹੜੀ ਨੀਤੀ Bhagwant Maan ਸਰਕਾਰ ਦੀ ਹੈਗੀ ਆ, ਇਹ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਜਿਹੜੇ Bhagwant Maan ਹੋਰੀ ਹੈਗੇ ਨੇ।
ਹੂੰ
ਪਰ ਇਹ ਗੱਲ ਹੈਗੀ ਹੈ ਕਿ ਉਸੇ ਤਹਿਤ ਹੀ ਜਿਹੜਾ ਇਹ ਰੇਡ ਜਿਹੜੀ ਆ ਕਰਵਾਈ ਗਈ ਹੈ ਔਰ ਉਹਨਾਂ ਤੋਂ ਪਹਿਲਾਂ ਜਿਹੜੀ ਸਿਕਿਉਰਿਟੀ ਵਾਪਸ ਲਈ ਗਈ ਹੈ ਔਰ ਸਿਕਿਉਰਿਟੀ ਵਾਪਸ ਲੈਣ ਤੋਂ ਬਾਅਦ ਫਿਰ ਹੁਣ ਉਹਨਾਂ ਤੇ ਇਹ ਵੱਡਾ ਜਿਹੜਾ ਐਕਸ਼ਨ ਹੋਇਆ ਔਰ ਗ੍ਰਿਫਤਾਰੀ ਦੀ ਖਬਰ ਜਿਹੜੀ ਆ ਇਹਨਾਂ ਦੇ ਆਪਣੇ ਜਿਹੜੇ ਵੱਡੇ ਆਗੂ ਨੇ, ਸੀਨੀਅਰ ਆਗੂ ਨੇ ਸੰਨੀ ਆਹਲੂਵਾਲੀਆ, ਉਹਨਾਂ ਦੇ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ।
ਹੂੰ ਜੀ।
ਔਰ ਮੈਂ ਪਹਿਲਾਂ ਹੀ ਵੀ ਤੁਹਾਨੂੰ ਇਹ ਗੱਲ ਦੱਸ ਕੇ ਹਟਿਆ ਕਿ ਇਹ ਖੁਦ ਹੀ ਨੋਟਿਸ ਜਿਹੜਾ ਕਰਵਾਉਂਦੇ ਸੀਗੇ ਲੋਕਾਂ ਨੂੰ ਬਿਲਡਿੰਗਾਂ ਤੇ, ਔਰ ਖੁਦ ਹੀ ਨੋਟਿਸ ਕਰਵਾਉਣ ਤੋਂ ਬਾਅਦ ਉਹ ਜਦੋਂ ਲੋਕ ਜਿਹੜੇ ਆ ਪਹੁੰਚਦੇ ਸੀ MLA ਕੋਲ, ਤਾਂ MLA ਉਹਨਾਂ ਨੂੰ ਖੁਦ ਹੀ ਜਿਹੜਾ ਉਹ ਮਸਲਾ ਰਫਾ ਦਫਾ ਕਹਿੰਦੇ ਕਰਵਾ ਦਿੰਦਾ ਸੀਗਾ।
ਹੂੰ
ਔਰ ATP sukhdev vashist ਜਿਹਨੂੰ ਇਹ ਖੁਲਾਸੇ ਹੋਏ ਆ ਕਹਿੰਦੇ, ਔਰ ਉਹਨੂੰ ਹਲੇ ਵੀ ਵਿਜੀਲੈਂਸ ਨੇ ਫੜਿਆ ਹੋਇਆ ਔਰ ਉਹ ਹਲੇ ਵੀ ਵਿਜੀਲੈਂਸ ਦੇ ਕੋਲ ਰਿਮਾਂਡ ਤੇ ਹੀ ਹੈ ਔਰ ਉਸ ਤੋਂ ਬਾਅਦ ਇਹ ਗ੍ਰਿਫਤਾਰੀ ਹੋਈ ਹੈ।
ਜੀ। ਹੂੰ
ਹੁਣ ਅੱਗੇ ਗ੍ਰਿਫਤਾਰੀਆਂ ਹੋ ਵੀ ਸਕਦੀਆਂ ਨੇ ਔਰ ਦੇਖਣਾ ਪਊਗਾ ਕਿ raman arora ਅੱਗੇ ਕਿਹਦਾ ਕਿਹਦਾ ਜਿਹੜਾ ਜ਼ਿਕਰ ਕਰਦੇ ਆ, ਹੋਰ ਕਿਹਦਾ ਕਿਹਦਾ ਜ਼ਿਕਰ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ।
ਜੀ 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 ਜੀ। ਸੋ ਕਹਿਣ ਦਾ ਭਾਵ ਕਿ ਭ੍ਰਿਸ਼ਟਾਚਾਰੀ ਦੇ ਮਾਮਲੇ ਦੇ ਵਿੱਚ ਹੀ ਇਹ ਸਾਰਾ ਕੇਸ ਬਣਿਆ ਇੱਥੇ।
ਉਹ ਵੀ ਜਿਹੜੀ ਬਿਲਕੁਲ ਬਿਲਕੁਲ ਬਿਲਕੁਲ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਹੀ ਜਿਹੜਾ ਇਹ ਕੇਸ ਬਣਿਆ ਹੈਗਾ ਔਰ ਕਿਹੜਾ ਭ੍ਰਿਸ਼ਟਾਚਾਰ ਦਾ ਕੇਸ ਸੀ ਉਹ ਵੀ ਮੈਂ ਤੁਹਾਨੂੰ ਦੱਸਿਆ।
ਜੀ। ਹੂੰ ਹੂੰ
ਔਰ ਪੂਰਾ ਫਰਜ਼ੀ ਜਿਹੜੇ ਕਹਿੰਦੇ ਆ ਕਿ ਨੋਟਿਸ ਦਿੰਦੇ ਸੀ, ਸੀਲ ਕਰਦੇ ਸੀ ਲੋਕਾਂ ਦੀਆਂ ਬਿਲਡਿੰਗਾਂ, ਫਿਰ ਲੋਕ ਭੱਜ ਕੇ ਜਾਂਦੇ ਸੀ MLA ਦੇ ਕੋਲੇ ਔਰ MLA ਫਿਰ ਉਹਨਾਂ ਨੂੰ ਜਿਹੜਾ ਬਾਹਰੋਂ ਬਾਹਰ ਰਫਾ ਦਫਾ ਕਰਵਾ ਦਿੰਦਾ ਸੀ। ਔਰ Bhagwant Maan ਦੇ ਸਰਕਾਰ ਦੇ ਕੋਲ ਜਿਹੋ ਜਿਹੀ ਸਥਿਤੀ ਜਿਹੜੀ ਉਹਨਾਂ ਦੀ ਬਣੀ ਹੈ, ਉਹਨਾਂ ਦੇ ਕੋਲ ਇਹ ਜਿਹੜਾ ਰਾਹ ਬਚਿਆ ਸੀਗਾ ਕਿ ਲੋਕਾਂ ਦੇ ਵਿੱਚ ਜਿਹੜੀ ਆਪਣੀ ਪਕੜ ਬਣਾਉਣੀ ਹੈ ਤਾਂ ਜਿਹੜੇ ਕੁਝ ਭ੍ਰਿਸ਼ਟਾਚਾਰੀ MLA ਨੇ ਉਹਨਾਂ ਦੇ ਉੱਪਰ ਜਿਹੜੀ ਆ ਕਾਰਵਾਈ ਕਰੋ ਔਰ ਲੋਕਾਂ ਦੇ ਵਿੱਚ ਇਹ ਸੁਨੇਹਾ ਜਾਊਗਾ ਕਿ ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਹੈ।
ਹੂੰ
ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਸਿੰਗਲਾ ਨੇ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਹੜੇ ਮੰਤਰੀ ਸੀਗੇ, ਤਾਂ ਉਹਨੂੰ ਆਪਾਂ ਦੇਖਿਆ ਕਿ ਬਹੁਤ ਸਾਰੀ ਵਾਹ ਵਾਹ ਜਿਹੜੀ ਆ ਉਹ ਖੱਟੀ ਸੀ Bhagwant Maan ਨੇ ਉਦੋਂ।
ਹੂੰ ਜੀ
ਪਰ ਗੱਲ ਇਹ ਹੈ ਕਿ ਹਾਲਾਂ ਤੱਕ ਵੀ ਜਿਹੜਾ ਉਹ ਸਿੰਗਲਾ ਹੈਗਾ ਉਹ ਹਲੇ ਵੀ ਪਾਰਟੀ ਦੇ ਵਿੱਚ ਹੀ ਬੈਠੇ ਹੈਗੇ ਆ ਔਰ ਪਾਰਟੀ ਦੀਆਂ ਮੀਟਿੰਗਾਂ ਦੇ, ਇੱਥੋਂ ਤੱਕ ਕਿ ਮੁੱਖ ਮੰਤਰੀ ਦਾ ਖੁਦ ਆਪਣਾ ਪਰਿਵਾਰ ਵੀ ਜਿਹੜਾ ਉਹ ਜੇ ਗੱਲ ਕਰ ਲਈਏ ਤਾਂ ਜਾਂਦਾ ਉਹਨਾਂ ਦੇ ਪਰਿਵਾਰਕ ਫੰਕਸ਼ਨਾਂ ਦੇ ਵਿੱਚ ਆ।
ਹੂੰ
ਕੁਝ ਦਿਨ ਪਹਿਲਾਂ ਮੇਰੇ ਖਿਆਲ 'ਚ ਉਹਨਾਂ ਦੇ ਘਰੇ ਇੱਕ ਮੈਰਿਜ ਵੀ ਸੀਗੀ ਉਹਨਾਂ ਦੇ ਬੱਚੇ ਦੇ ਜਾਂ ਬੱਚੀ ਦੀ ਸਿੰਗਲਾ ਸਾਹਿਬ ਦੇ, ਤਾਂ ਉੱਥੇ Bhagwant Maan ਦਾ ਪਰਿਵਾਰ ਜਿਹੜਾ ਉਹ ਪਹੁੰਚਿਆ ਹੋਇਆ ਸੀਗਾ ਔਰ ਹਾਲਾਂਕਿ ਉਹ ਜਾਂਦੇ ਸੀ।
ਹੂੰ ਜੀ
ਤਾਂ ਇਹ ਗੱਲ ਪੱਕੀ ਹੈ ਕਿ ਇਸ ਮਸਲੇ ਦੇ ਰਾਹੀਂ ਲੋਕਾਂ ਦੇ ਵਿੱਚ Bhagwant Maan ਸਰਕਾਰ ਆਪਣੀ ਡਿੱਗੀ ਹੋਈ ਸਾਖ ਨੂੰ ਬਚਾਉਣ ਦੇ ਲਈ ਜਿਹੜਾ ਉਹ ਇਹ ਸਾਰਾ ਸਿਸਟਮ ਜ਼ਰੂਰ ਕੀਤਾ ਹੈ।
ਹੂੰ
ਔਰ ਇਸ ਚੀਜ਼ ਦੀ ਚਲੋ ਸ਼ਲਾਘਾ ਤਾਂ ਬਣਦੀ ਹੈ ਕਿ ਜੇ ਕੋਈ MLA ਜਿਹੜਾ ਹੈਗਾ ਵੀ ਉਹ ਜੇ ਮਾੜਾ ਕੰਮ ਕਰ ਰਿਹਾ ਤੇ ਜੇ Bhagwant Maan ਸਰਕਾਰ ਉਹਦੇ ਖਿਲਾਫ ਕੋਈ ਇਹੋ ਜਿਹੀ ਕਾਰਵਾਈ ਕਰਦੀ ਹੈ ਤਾਂ ਮੈਨੂੰ ਲੱਗਦਾ ਕਿ ਉਹਦੀ ਸ਼ਲਾਘਾ ਵੀ ਹੋਣੀ ਚਾਹੀਦੀ ਹੈ।
ਹੂੰ
ਪਰ ਗੱਲ ਇਹ ਹੈ ਕਿ ਸਿਰਫ ਇਹੋ ਜਿਹੇ MLA ਤੇ ਨਹੀਂ ਜਿਹੜਾ ਮਤਲਬ ਜਿਹਦੇ ਨਾਲ ਤੁਹਾਡੀ ਬਣਦੀ ਨਹੀਂ, ਸਿਰਫ ਉਹਦੇ ਤੇ ਤੁਸੀਂ ਕਾਰਵਾਈ ਕਰੋ, ਬਾਕੀਆਂ ਦੀ ਵੀ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਹੈ ਜੇ ਕੋਈ ਗਲਤ ਪਾਇਆ ਜਾਂਦਾ। ਔਰ ਅੱਗੇ ਵੀ ਬੜੀ ਇਮਾਨਦਾਰੀ ਦੇ ਨਾਲ ਇਹ ਚੀਜ਼ ਸੁਨਿਸ਼ਚਿਤ ਕਰਨੀ ਚਾਹੀਦੀ ਹੈ ਕਿ ਅੱਗੇ ਵੀ ਬੜੀ ਇਮਾਨਦਾਰੀ ਦੇ ਨਾਲ ਜਿਹੜੀ ਜਾਂਚ ਚੱਲੂਗੀ, ਅੱਗੇ ਕਿਹਦੇ ਕਿਹਦੇ ਨਾਂ ਨਿਕਲ ਕੇ ਸਾਹਮਣੇ ਆਉਂਦੇ ਆ ATP ਔਰ ਇਸ MLA ਦੀ ਪੁੱਛਗਿੱਛ ਤੋਂ ਬਾਅਦ, ਉਹ ਵੀ ਜਿਹੜੀ ਉਹ ਉਮੀਦ ਕਰਦੇ ਆ ਕਿ ਫੜੇ ਜਾਣਗੇ ਔਰ ਉਹਨਾਂ ਨੂੰ ਕਿਸੇ ਕਿਸਮ ਦੀ ਕਿਸੇ ਦਬਾਅ ਦੇ ਹੇਠ ਜਾਂ ਕਿਸੇ ਕਿਸਮ ਦੇ ਪੱਖਪਾਤ ਦੇ ਹੇਠ ਜਿਹੜਾ ਉਹ ਬਚਾਇਆ ਨਹੀਂ ਜਾਊਗਾ।
ਹੂੰ
ਅੱਗੇ ਵੀ ਜਿਹੜੇ ਨਾਂ ਨਿਕਲ ਕੇ ਸਾਹਮਣੇ ਆਉਣਗੇ ਉਹਨਾਂ ਨੂੰ ਵੀ ਜਿਹੜਾ ਉਹ ਫੜਿਆ ਜਾਊਗਾ, ਉਹ ਵੀ ਅਸੀਂ ਆਸ ਕਰਦੇ ਹਾਂ।
ਜੀ
ਪਰ ਫਿਲਹਾਲ MLA ਦੀ ਗ੍ਰਿਫਤਾਰੀ ਦੀਆਂ ਗੱਲਾਂ ਜਿਹੜੀਆਂ ਉਹ ਹੋ ਰਹੀਆਂ ਨੇ। MLA ਦੀ ਗ੍ਰਿਫਤਾਰੀ ਦੇ ਬਾਰੇ ਜ਼ਿਕਰ ਜਿਹੜਾ Aam Aadmi Party ਦੇ ਸੀਨੀਅਰ ਆਗੂ ਸੰਨੀ ਆਹਲੂਵਾਲੀਆ ਨੇ ਕੀਤਾ।
ਹੂੰ
ਹਾਲਾਂਕਿ ਗ੍ਰਿਫਤਾਰੀ ਦੇ ਬਾਰੇ ਵਿਜੀਲੈਂਸ ਅਧਿਕਾਰਕ ਪੁਸ਼ਟੀ ਜਿਹੜੀ ਕਰਦੀ ਹੈ ਉਹ ਦੇਖਣੀ ਪਊਗੀ, ਪਰ ਜੇ Aam Aadmi Party ਦੇ ਬੁਲਾਰਿਆਂ ਨੂੰ ਇਹ ਦੱਸ ਦਿੱਤਾ ਗਿਆ ਤਾਂ ਜ਼ਰੂਰ ਗ੍ਰਿਫਤਾਰ ਹੀ ਕਰਨ ਗਈ ਹੈ ਜਿਹੜੀ ਵਿਜੀਲੈਂਸ, ਔਰ ਉੱਥੋਂ ਫਿਰ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਹੀ ਲਿਆ ਜਾਣਾ।
ਜੀ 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 ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਧੰਨਵਾਦ।
ਹਾਂਜੀ, ਤਾਂ ਇਹ ਜਿਹੜੀ ਗ੍ਰਿਫਤਾਰੀ ਹੈ ਫਿਲਹਾਲ ਦੀ ਘੜੀ ਇਸ ਦੀ ਵਿਜੀਲੈਂਸ ਦੇ ਵੱਲੋਂ ਕੋਈ ਵੀ ਪੁਸ਼ਟੀ ਜੋ ਹੈ ਨਹੀਂ ਕੀਤੀ ਗਈ ਹੈ, ਪਰ raman arora ਦੇ ਉੱਤੇ ਵਿਜੀਲੈਂਸ ਦਾ ਵੱਡਾ ਐਕਸ਼ਨ ਜੋ ਹੈ ਨਜ਼ਰ ਆਇਆ ਹੈ। ਤਾਂ Aam Aadmi Party ਦੇ MLA ਨੇ raman arora, ਜਿਨ੍ਹਾਂ ਦੇ ਉੱਤੇ ਵਿਜੀਲੈਂਸ ਦੀ ਇਹ ਵੱਡੀ ਕਾਰਵਾਈ ਹੋਈ ਹੈ। ਹਾਲਾਂਕਿ ਇਹ ਜਾਣਕਾਰੀ ਜਿਹੜੀ ਹੈ ਗ੍ਰਿਫਤਾਰੀ ਵਾਲੀ ਉਹ ਸੰਨੀ ਆਹਲੂਵਾਲੀਆ ਦੇ ਵੱਲੋਂ ਦਿੱਤੀ ਜਾ ਰਹੀ ਹੈ, ਪਰ ਇਸ ਉੱਤੇ ਸਾਡੇ ਸਹਿਯੋਗੀ ਪੱਤਰਕਾਰ ਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਉਸ ਰਿਗਾਰਡਿੰਗ ਫਿਲਹਾਲ ਦੀ ਘੜੀ ਵਿਜੀਲੈਂਸ ਦੇ ਵੱਲੋਂ ਅਜੇ ਇਸ ਦੀ ਪੁਸ਼ਟੀ ਹੋਣੀ ਬਾਕੀ ਹੈ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad TV ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।